ਦੀਆਂ ਭੈਣਾਂ ਤੇ ਵੀਰਾਂ ਨੂੰ ਨਮਸਕਾਰ, ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ। ਅੱਜ ਆਪਾਂ ਲੈ ਕੇ ਆਏ ਜੀ ਦਾਜਵਰੀ ਵਾਲੇ ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ। ਆ ਦੇਖੋ, ਸਪੈਸ਼ਲ ਜਿਹੜੀ ਮੇਰੀ ਭੈਣ ਨੇ ਵਰੀ ਦਾ ਕੱਪੜਾ ਬਣਾਉਣਾ ਹੈ ਜਾਂ ਦਾਜ ਦੇ ਸੂਟ ਬਣਾਉਣੇ ਹੈ, ਤਾਂ ਮੇਰੇ ਕੋਲੇ ਡਿਜ਼ਾਈਨਿੰਗ ਆਈ ਹੈ। ਦੇਖੋ, ਅਲੱਗ-ਅਲੱਗ ਵਰਕ ਤੇ ਅਲੱਗ-ਅਲੱਗ ਕਲਰਾਂ ਦੇ ਵਿੱਚ। ਇਹ ਨਹੀਂ ਹੈ ਕਿ ਆਪਣੇ ਕੋਲੇ ਇਕੱਲੇ ਗੂੜੇ ਕਲਰ ਹੈ। ਆ ਦੇਖੋ, ਪਿਸਟਲ ਕਲਰਾਂ ਦੇ ਵਿੱਚ ਵੀ ਬਹੁਤ ਸੋਹਣੇ ਸੋਹਣੇ ਡਿਜ਼ਾਈਨ ਆ। ਦੇਖੋ, ਭਾਜੀ ਆਪਾਂ ਨੂੰ ਦੇ ਰਹੇ ਨੇ ਸੂਟ ਇੱਕ ਇੱਕ ਕਰਕੇ, ਨਵੇਂ ਆਰਟੀਕਲ ਨੇ।
ਸਾਰੇ ਨਿਊ ਆਰਟੀਕਲ ਹੈ।
ਆ ਦੇਖੋ ਜੀ ਰੇਟ, ਆ ਦੇਖੋ, ਇੱਕ ਨਾਲ ਦੇ ਦੋ ਦੋ, ਜਿਵੇਂ ਡਿਮਾਂਡ ਜ਼ਿਆਦਾ ਹੈ, ਚੈੱਕ ਕਰ ਸਕਦੇ ਹੋ। ਕੋਈ ਦੁਕਾਨਦਾਰ ਵੀਰੇ ਇੰਨੀ ਮਹਿੰਗੀ ਰੇਟ 'ਚ ਇੱਕ ਪੀਸ ਨਹੀਂ ਰੱਖਦਾ, ਅਸੀਂ ਦੋ ਦੋ ਪੀਸ ਵੀ ਰੱਖੇ ਆ ਤਾਂ ਕਿ ਜੇ ਕਸਟਮਰ, ਠੀਕ ਹੈ ਜੀ, ਪਸੰਦ ਕਰੇ ਤਾਂ ਉਹ ਚੀਜ਼ ਉਹਨੂੰ ਪ੍ਰੋਪਰ ਮਿਲੇ। ਠੀਕ ਹੈ ਜੀ। ਆ ਦੇਖੋ, ਆ ਫਰਕਾਬਾਦੀ ਦੇ ਵਿੱਚ ਮੇਰੇ ਕੋਲ ਕਿੰਨੇ ਸਟਾਈਲ ਨੇ। ਫਰਕਾਬਾਦੀ ਦੇ ਵਿੱਚ ਇੱਕ ਅੱਧਾ ਸਟਾਈਲ ਨਹੀਂ, ਬਹੁਤ ਸਟਾਈਲ ਆ। ਦੇਖੋ ਜੀ, ਆ ਸਾਰੇ ਫਰਕਾਬਾਦੀ ਦੇ ਦੁਪੱਟੇ ਅਲੱਗ ਪੈਕ ਹੈ ਜੀ, ਸੂਟ ਅਲੱਗ ਪੈਕ ਹੈ। ਇਸ ਤਰ੍ਹਾਂ ਪੈਕਿੰਗ ਆਂਦੀ ਹੈ ਸੂਟਾਂ ਦੀ ਸਾਡੇ ਕੋਲੇ। ਠੀਕ ਹੈ ਜੀ, ਬਿਲਕੁਲ ਨਵੀਂ ਨਵੀਂ ਡਿਜ਼ਾਈਨਿੰਗ, ਨਵੀਂ ਨਵੀਂ ਆਈਟਮ। ਇੱਕ ਭਾਜੀ ਉਹ ਪੰਖਾਂ ਵਾਲਾ ਸੂਟ ਦਈਓ। ਆ ਲਓ ਜੀ, ਖੰਭਾਂ ਵਾਲਾ ਸੂਟ। ਇਹਨੂੰ ਅਸੀਂ ਖੰਭਾਂ ਵਾਲਾ ਸੂਟ ਕਹਿੰਦੇ ਆ ਜੀ। ਇਹਦੇ ਤੇ ਆ ਦੇਖੋ, ਜਰਕਨ ਵੀ ਲੱਗੇ, ਹੀਰੇ ਮੋਤੀ ਵੀ ਲੱਗੇ ਆ। ਬਹੁਤ ਸ਼ਾਨਦਾਰ ਸੂਟ ਹੈ। ਔਰ ਇਹਦੇ ਉੱਤੇ ਤੁਹਾਨੂੰ ਮਤਲਬ ਕਿ ਇਹਦਾ ਦੁਪੱਟਾ ਕਿੱਥੇ ਹੈ ਭਾਜੀ? ਦੁਪੱਟਾ ਦਿਖਾਇਓ। ਇਹਦਾ ਦੁਪੱਟਾ ਵੀ ਦਿਖਾਉਂਦੇ ਆ, ਬਹੁਤ ਸੋਹਣੀ ਉਹਨੇ। ਤੁਸੀਂ ਡਿਜ਼ਾਈਨ ਹੋਰ ਦੇਖੋ, ਦੁਪੱਟਾ ਬੜਾ ਸ਼ਾਨਦਾਰ ਆਇਆ ਇਹਦੇ ਨਾਲ। ਆਹ ਦੇਖੋ, ਆਹ ਡਿਜ਼ਾਈਨ ਚੈੱਕ ਕਰੋ, ਸਾਰੇ ਦੇ ਸਾਰੇ ਡਿਜ਼ਾਈਨ ਚੈੱਕ ਕਰੋ ਵੀਰੇ। ਆਹ ਲਓ, ਇਹ ਸਾਰੇ ਡਿਜ਼ਾਈਨ ਮੇਰੇ ਕੋਲੇ ਨਵੇਂ ਆ ਗਏ ਆ ਪੰਜਾਹ ਪਰਸੈਂਟ ਆਫ ਤੇ।
ਹਲੋ, ਸਾਰੇ ਡੀਐਨਏ।
ਆਹ ਦੇਖੋ, ਆਹ ਢੇਰ ਲੱਗ ਗਿਆ ਡਿਜ਼ਾਈਨਾਂ ਦਾ, ਆਹ ਸਾਰੇ ਪੰਜਾਹ ਪਰਸੈਂਟ ਆਫ ਤੇ ਹੈ ਔਰ ਰੇਟ ਅੱਧੇ, ਚੀਜ਼ ਵਧੀਆ, ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡਾ ਵਾਲਿਆਂ ਦੇ। ਔਰ ਆਹ ਜਿਹੜਾ ਡਿਜ਼ਾਈਨ ਮੈਂ ਕਹਿ ਰਿਹਾ ਨਹੀਂ ਤੁਹਾਨੂੰ, ਆਹ ਬਹੁਤ ਸੋਹਣੇ ਡਿਜ਼ਾਈਨ ਹੈ ਜਿਹੜੇ ਮੇਰੀ ਭੈਣ ਨੇ ਸਪੈਸ਼ਲ ਨੰਦਾ ਵਾਸਤੇ ਸੂਟ ਬਣਾਉਣਾ, ਮਜੰਟਾ ਕਲਰ ਦਾ ਜਾਂ ਰੈੱਡ ਕਲਰ ਦਾ, ਤਾਂ ਸਪੈਸ਼ਲ ਆਈਟਮ ਹੈ ਜੀ, ਸਪੈਸ਼ਲ। ਔਰ ਇਸ ਤਰ੍ਹਾਂ ਦੇ ਕੰਟਰਾਸਟ ਦੁਪੱਟੇ ਨਾਲ ਮਿਲ ਜਾਣੇ ਆ। ਲਿਆਓ ਭਾਜੀ, ਆਹ ਪਿਸਟਲ ਕਲਰ ਲਓ ਜੀ, ਦਬਕਾ ਵਰਕ ਵਾਲੇ। ਲਓ ਜੀ, ਹੋਰ ਦੋ ਭਾਜੀ। ਆ ਲਓ ਜੀ, ਜੰਗਲ ਵਾਲਾ ਡਿਜ਼ਾਈਨ। ਆਹ ਕਹਿ ਰਿਹਾ ਸੀ ਹਿੱਟ ਡਿਜ਼ਾਈਨ ਹੈ ਜੀ। ਆਪਣੇ ਕੋਲੇ ਇਹ ਤੁਹਾਨੂੰ ਤਿੰਨ ਰੇਂਜ ਦੇ ਵਿੱਚ ਅਵੇਲੇਬਲ ਮਿਲੇਗਾ, ਬੱਤੀ ਸੌ, ਚੌਂਹਠ ਸੌ ਤੇ ਬਿਆਸੀ ਸੌ, ਤਿੰਨ ਰੇਂਜਾਂ ਦੇ ਵਿੱਚ ਆਪਾਂ ਦੇ ਕੋਲੇ ਅਵੇਲੇਬਲ ਮਿਲੇਗਾ ਜੀ ਇਹ। ਆਹ ਦੇਖੋ, ਆਹ ਆ ਗਏ ਜੀ ਦਬਕੇ ਵਰਕ ਵਾਲਾ। ਇਹ ਚਾਲੀ ਚਾਲੀ, ਪੰਤਾਲੀ ਪੰਤਾਲੀ ਹਜ਼ਾਰ ਵਾਲੇ ਸੂਟ ਹੈ ਜੀ। ਸੂਟ ਕਿਆ ਬੜਾ ਕਿਆ ਜੀ, ਗਹਿਣੇ ਹੈ। ਇਹ ਆਪਣੇ ਕੋਲੇ ਮਿਲ ਜਾਣੇ ਆ ਤੁਹਾਨੂੰ ਪੰਜਾਹ ਪਰਸੈਂਟ ਆਫ ਤੇ, ਬਾਰਾਂ ਹਜ਼ਾਰ ਪੰਜ ਸੌ, ਗਿਆਰਾਂ ਹਜ਼ਾਰ ਪੰਜ ਸੌ, ਚੌਦਾਂ ਹਜ਼ਾਰ ਪੰਜ ਸੌ, ਮਤਲਬ ਵੀਹ ਹਜ਼ਾਰ ਤੱਕ ਤੁਹਾਨੂੰ ਟੌਪ ਦੇ ਟੌਪ ਦਾ ਸੂਟ ਦੇ ਦਾਂਗੇ ਜੀ।
ਇਹ ਆਣਾ ਕਿੱਥੇ ਪਊਗਾ ਸਾਹਿਲ ਜੀ ਸੂਟ ਲੈਣਾ ਤੇ?
ਭਾਜੀ ਤੁਹਾਨੂੰ ਆਣਾ ਪੈਣਾ ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡਾ ਵਾਲਿਆਂ ਦੇ, ਮਸ਼ਹੂਰ ਦੁਕਾਨ ਹੈ ਭਾਜੀ। ਇਹ ਹਜੇ ਸਵੇਰ ਸਵੇਰ ਦਾ ਟਾਈਮ ਹੈ, ਆਪਾਂ ਵੈਰਾਈਟੀ ਹਜੇ ਜਸਟ ਓਪਨ ਹੀ ਕਰ ਰਹੇ ਹਾਂ। ਇੱਧਰ ਦੇਖੋ, ਰੇਟ ਲੱਗੀ ਜਾਂਦੇ ਆ ਭਾਜੀ। ਠੀਕ ਹੈ ਜੀ, ਇਹ ਸਾਰੀ ਵੈਰਾਈਟੀ, ਅੱਜ ਦੀ ਵੈਰਾਈਟੀ, ਉਹ ਦੇਖੋ ਧੁਰ ਤੱਕ ਸੂਟ ਲਾਏ ਹੋਏ ਆ ਸੈੱਟ ਕਰਕੇ। ਇਹ ਸਾਰੇ ਡਿਜ਼ਾਈਨ ਆਪਾਂ ਦਿਖਾ ਦੇਣੇ ਆ, ਸਾਰੀ ਵੈਰਾਈਟੀ ਦਿਖਾ ਦੇਣੀ ਹੈ। ਰੋਜ਼ਾਨਾ ਇਸੇ ਤਰ੍ਹਾਂ ਮਾਲ ਓਪਨ ਹੁੰਦਾ। ਲੋ ਵੀਰੇ, ਜਿਹੜੇ ਅੱਜ ਆਪਣੇ ਕੋਲ ਦਾਜਵਰੀ ਵਾਲੇ ਬ੍ਰਾਈਡਲ ਸੂਟ ਆਏ ਆ, ਉਹਨਾਂ 'ਚ ਮੈਂ ਤੁਹਾਨੂੰ ਆਹ ਡਿਜ਼ਾਈਨ ਦਿਖਾਉਣ ਲੱਗਿਆ। ਬਹੁਤ ਸੋਹਣੇ ਸੋਹਣੇ ਪਿਸਟਲ ਕਲਰਾਂ ਦੇ ਵਿੱਚ, ਗੂੜੇ ਕਲਰਾਂ ਦੇ ਵਿੱਚ। ਸਭ ਤੋਂ ਵੱਡੀ ਗੱਲ, ਬ੍ਰਾਈਡਲ ਟੱਚ ਦੇ ਵਿੱਚ ਮੇਰੇ ਕੋਲ ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਆਈਆਂ। ਆਹ ਦੇਖੋ, ਜਿਵੇਂ ਜਰਕਨ ਲੱਗੇ ਹੁੰਦੇ ਨੇ ਜੀ, ਉਹ ਜਰਕਨ ਲੱਗੇ ਹੋਏ ਆ, ਨਗੀਨੇ ਲੱਗੇ ਹੋਏ ਆ। ਬਹੁਤ ਸੋਹਣੀਆਂ ਆਈਟਮਾਂ, ਦੁਪੱਟੇ ਬਹੁਤ ਸੋਹਣੇ ਜੀ ਇਹਨਾਂ ਦੇ, ਦੁਪੱਟੇ ਬਹੁਤ ਪਿਆਰੇ ਨਾਲ। ਔਰ ਕਲਰ ਪਿਸਟਲ ਔਰ ਡਾਰਕ, ਹਰੇਕ ਤਰ੍ਹਾਂ ਦਾ ਕੰਬੀਨੇਸ਼ਨ ਤੁਹਾਨੂੰ ਮਿਲਣਾ। ਆ ਦੇਖੋ, ਆ ਸਾਰੇ ਨਿਊ ਪੀਸ ਹੈ, ਇਹਨਾਂ ਤੇ ਜਸਟ ਹਜੇ ਰੇਟ ਲਾ ਕੇ ਹਟੇ ਆ। ਬ੍ਰਾਈਡਲ ਤੁਸੀਂ ਜੇ ਦਾਜਵਰੀ ਬਣਾਉਣੀ ਹੈ ਤਾਂ ਆ ਦੇਖੋ ਜੀ, ਆਹ ਦੁਪੱਟਾ ਹੈ ਜੀ ਸੂਟ ਇਹਦਾ, ਆਹ ਵਾਲਾ ਫਰਕਾਬਾਦੀ ਦੇ ਵਿੱਚ ਹੈ। ਬਹੁਤ ਸੋਹਣੀਆਂ ਸੋਹਣੀਆਂ ਆਈਟਮਾਂ ਆਪਣੇ ਕੋਲ ਆ ਗਈਆਂ, ਦਬਕਾ ਵਰਕ ਵਾਲੀਆਂ, ਫਰਕਾਬਾਦੀ ਡਿਜ਼ਾਈਨਰ। ਇਹ ਸਾਰੀ ਦਾਜਵਰੀ ਵਾਲੀਆਂ ਆਈਟਮਾਂ ਜਸਟ ਹੁਣੇ ਰੇਟ ਲਾ ਕੇ ਹਟੇ ਆ। ਇਹ ਤੁਸੀਂ ਦਾਜਵਰੀ ਬਣਾਉਣੀ ਹੈ ਤਾਂ ਇੱਕ ਵਾਰ ਗੋਠੀ ਵਰਲਡ ਵਾਈਡ ਤੇ ਜ਼ਰੂਰ ਵਿਜ਼ਿਟ ਕਰੋ। ਬਹੁਤ ਹੀ ਸੋਹਣੇ ਸੋਹਣੇ ਡਿਜ਼ਾਈਨ, ਬਹੁਤ ਹੀ ਪਿਆਰੀਆਂ ਪਿਆਰੀਆਂ ਆਈਟਮਾਂ ਆ ਚੁੱਕੀਆਂ ਹੈ। ਧੰਨਵਾਦ।
ਉਹ ਕੀ ਗੱਲ ਸਾਹਿਲ ਵੀਰੇ, ਸਵੇਰੇ ਸਵੇਰੇ ਢੇਰ ਲਾ ਕੇ ਬੈਠਾ ਤੂੰ ਤਾਂ ਸੂਟਾਂ ਦਾ।
ਉਹ ਭਰਾ, ਮੈਂ ਤਾਂ ਸੈਟਿੰਗ ਕਰੀ ਆ ਰਹੀ ਦਾਜਬਰੀ ਵਾਲੇ ਸੂਟਾਂ ਦੀ, ਤੂੰ ਪਹਿਲੇ ਕੈਮਰਾ ਲੈ ਕੇ ਆ ਗਿਆ। ਚੱਲ ਆਏ ਗਿਆ ਤਾਂ ਤੂੰ ਡਿਜ਼ਾਈਨ ਹੀ ਦੇਖ ਲੈ।
ਓਏ ਮੈਂ ਉਹ ਮੈਂ ਤਾਂ ਐ ਸੀ ਕਿਤੇ ਵੀਡੀਓ ਵੀਡੀਓ ਬਣਾਣੀ ਹੋਊਗੀ, ਤੂੰ ਤਾਂ ਢੇਰ ਲਾਈ ਬੈਠਾ ਸੂਟਾਂ ਦਾ।
ਉਹ ਵੀਰੇ, ਵੀਡੀਓ ਬਣਾਉਣ ਵਾਸਤੇ ਹੀ ਢੇਰ ਲਾਇਆ। ਅੱਗੇ ਆਪਾਂ ਦਿਖਾਈ ਦੇ ਵੀਰੇ ਕਾਟਨ ਦੇ ਸਰਦੀਆਂ ਵਾਲੇ ਸੂਟ, ਨਾਲੇ ਦਿਖਾਈ ਦੇ ਆਮ ਪਾਣ ਵਾਲੇ ਸੂਟ, ਤੇ ਅੱਜ ਤੇਰਾ ਵੀਰ ਲੈ ਕੇ ਆਇਆ ਕੈਮਰੇ ਸਾਹਮਣੇ ਦਾਜ ਵਰੀ ਵਾਲੇ ਪਾਰਟੀ ਵੇਅਰ ਸੂਟ, ਕੰਟਰਾਸਟ ਦੁਪੱਟਿਆਂ ਵਾਲੇ ਔਰ ਆਲ ਓਵਰ ਡਿਜ਼ਾਈਨ ਚੈੱਕ ਕਰ ਲੈ ਵੀਰੇ, ਡਿਜ਼ਾਈਨ ਆ ਲੈ ਮੇਰੇ ਭਰਾ, ਡਿਜ਼ਾਈਨ ਚੈੱਕ ਕਰ ਲੈ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ ਔਰ ਰੇਟ ਮੈਂ ਦੱਸੂਗਾ ਤੈਨੂੰ ਬਾਅਦ ਚ। ਹੈਵੀ ਦੁਪੱਟਿਆਂ ਵਾਲੇ, ਔਰਗੈਂਜਾ ਬੇਸ ਤੇ, ਗਲਾਸ ਟਿਸ਼ੂ ਬੇਸ ਤੇ, ਇਹ ਸਾਰੇ ਨਵੇਂ ਨਵੇਂ ਬੇਸ ਤੇ ਆ। ਦੇਖੋ ਭਾਜੀ, ਫਰਕਾਬਾਦੀ ਸੂਟ ਜਿਹਦੀ ਇੰਸਟਾਗ੍ਰਾਮ ਤੇ ਧੂਮ ਵਾਲੇ ਸੂਟ ਵੀ ਮਿਲਨੇ ਆ ਇੱਥੇ ਔਰ ਜੜੇ ਮਿਲਨੇ ਆ। ਦੇਖੋ ਜੀ, ਜਰਕਨ ਵਰਕ ਵਾਲੇ ਸੂਟ ਭਾਜੀ।
ਉਹ ਬਾਕੀ ਸਭ ਤਾਂ ਠੀਕ ਹੈ, ਇਹ ਵੀ ਬਾਕੀ ਸੂਟਾਂ ਵਾਂਗੂ ਪੰਜਾਹ ਪਰਸੈਂਟ ਆਫ ਹੀ ਦੇਂਗਾ ਕੀ?
ਉਹ ਮੈਂ ਕਿਹਾ ਭਾਜੀ, ਗੋਠੀ ਵਾਲਿਆਂ ਦੇ ਸੂਟ ਦੇਖ ਰਹੇ ਹੋ ਤੁਸੀਂ, ਗੋਠੀ ਵਾਲਿਆਂ ਦੇ ਪੰਜਾਹ ਆਫ ਹੀ ਮਿਲਨੇ ਆ। ਇਹ ਨਹੀਂ ਕਿ ਰੁਪਈਏ ਵਧਾ ਦਾਂਗੇ, ਘਟਾ ਭਾਵੇਂ ਦਈਏ, ਵਧਾਵਾਂਗੇ ਨਹੀਂ। ਆਹ ਸੂਟ ਹੈ ਨਾ, ਆਹ ਸੂਟ ਵੀਰੇ ਪੰਤਾਲੀ ਹਜ਼ਾਰ ਦਾ ਓਰੀਜਨਲ ਪੀਸ ਤਿਆਰ ਹੁੰਦਾ ਹੈਗਾ। ਕਢਾਈ ਕਰਾਉਣ ਚੱਲ ਜਾਓ ਕੱਲੀ ਦੁਪੱਟੇ ਸੂਟ ਦੀ, ਮੈਂ ਤੁਹਾਨੂੰ ਦੇ ਰਿਹਾ ਜੀ ਸਿਰਫ ਸਾਢੇ ਬਾਈ ਹਜ਼ਾਰ ਦਾ, ਬਾਈ ਹਜ਼ਾਰ ਪੰਜ ਸੌ ਦਾ। ਇਹ ਹੈ ਜੀ ਦਾਜਵਰੀ ਵਾਲਾ ਸਪੈਸ਼ਲ ਮੇਰੀਆਂ ਭੈਣਾਂ ਵਾਸਤੇ। ਆ ਲਓ ਜੀ, ਆ ਮਜੰਟਾ ਕਲਰ ਦੇ ਵਿੱਚ, ਆ ਲਓ ਜੀ ਪਿੰਕ ਕਲਰ ਦੇ ਵਿੱਚ, ਮਹਿੰਦੀ ਕਲਰ ਦੇ ਵਿੱਚ। ਆ ਦੇਖੋ ਭਾਜੀ, ਇੰਨੇ ਮਹਿੰਗੇ ਮਹਿੰਗੇ ਸੂਟ ਨੇ, ਕੋਈ ਦੋ ਦੋ ਮੰਗਾਊਗਾ? ਜਮਾ ਨਹੀਂ ਮੰਗਾਉਂਦਾ ਵੀਰੇ। ਆਪਾਂ ਦੋ ਦੋ ਪੀਸ ਰੱਖੇ ਇੱਕ ਨਾਲ ਦੇ। ਜੇ ਕਸਟਮਰ ਮੰਨ ਲਓ ਇੱਕ ਨੂੰ ਪਸੰਦ ਆ ਗਿਆ, ਦੂਜੇ ਨੂੰ ਪਸੰਦ ਆ ਗਿਆ, ਐ ਨਹੀਂ ਹੈ ਵੀ ਦੂਜਾ ਮੁੜ ਜੂਗਾ। ਦੂਜੇ ਨੂੰ ਵੀ ਆਪਾਂ ਵੈਰਾਈਟੀ ਪੂਰੀ ਅਵੇਲੇਬਲ ਕਰਾਵਾਂਗੇ। ਤੇ ਇਹ ਸਾਰੀ ਵੈਰਾਈਟੀ ਤੁਹਾਨੂੰ ਗੋਠੀ ਵਰਲਡ ਵਾਈਡ ਧੋਬੀ ਬਾਜ਼ਾਰ ਬਠਿੰਡਾ ਵਾਲਿਆਂ ਨੇ ਆਣਾ ਪੈਣਾ ਹੈਗਾ ਪੰਜਾਹ ਪਰਸੈਂਟ ਆਫ ਦੀਆਂ ਆਫਰਾਂ ਦਾ ਲਾਭ ਚੱਕਣ ਵਾਸਤੇ। ਉਹ ਵੀਰੇ, ਨਵੇਂ ਨਵੇਂ ਡਿਜ਼ਾਈਨ, ਨਵੀਆਂ ਨਵੀਆਂ ਆਈਟਮਾਂ ਰੋਜ਼ਾਨਾ ਦੀ ਤਰ੍ਹਾਂ ਓਪਨ ਹੋ ਚੁੱਕੇ ਨੇ, ਰੇਟ ਲੱਗ ਚੁੱਕੇ ਨੇ। ਆਹ ਦੇਖੋ ਵੀਰੇ, ਮੈਂ ਤੁਹਾਨੂੰ ਵਨ ਬਾय ਵਨ ਸਾਰੀ ਡਿਜ਼ਾਈਨਿੰਗ ਦਿਖਾ ਰਿਹਾ ਨਵੇਂ ਨਵੇਂ ਕੱਪੜਿਆਂ ਤੇ। ਗਲਾਸ ਟਿਸ਼ੂ, ਖੀਮ ਖਾਬ, ਜਾਮਾਵਾਰ ਬਨਾਰਸੀ। ਆ ਵੀਰੇ, ਜਿਹੜਾ ਆਹ ਵਾਲਾ ਡਿਜ਼ਾਈਨ ਹੈ ਨਾ, ਆਹ ਤਾਂ ਬਹੁਤ ਹੀ ਸੋਹਣੀ ਆਈਟਮ ਬਣ ਕੇ ਆਈ ਹੈ। ਮੈਂ ਤੁਹਾਨੂੰ ਓਪਨ ਕਰਕੇ ਦਿਖਾਣਾ ਹੈਗਾ। ਆਹ ਦੇਖੋ, ਜਾਮਾਵਾਦ ਦੇ ਉੱਤੇ ਸਪੈਸ਼ਲ, ਇਹਦੇ ਵਿੱਚ ਕਲਰ ਨਹੀਂ ਆਂਦਾ ਜੀ, ਕੋਈ ਕਲਰ ਨਹੀਂ ਆਏਗਾ ਇਹਦੇ ਵਿੱਚ। ਸਪੈਸ਼ਲ ਆਹ ਆਫ ਵਾਈਟ ਕਲਰ ਹੀ ਬਣੇਗਾ। ਬਾਜੂ ਦਾ ਕੱਪੜਾ ਜਿਹੜਾ ਅਲੱਗ ਦਿੱਤਾ ਹੋਇਆ। ਡਿਜ਼ਾਈਨਿੰਗ ਦਿਖਾਓ ਭਾਜੀ, ਨਾਲ ਹੈਂਡ ਵਰਕ ਕੀਤਾ ਹੋਇਆ ਸਾਰੇ ਤੇ, ਫਰੰਟ ਬੂਟੇ ਤੇ ਹੈਂਡ ਵਰਕ ਕੀਤਾ, ਬਾਰਡਰ ਬਣਿਆ ਹੋਇਆ। ਤੇ ਨਾਲ ਦੁਪੱਟੇ ਦੀ ਗੱਲ ਕਰੀਏ ਤਾਂ ਆ ਗਿਆ ਜੀ ਦੁਪੱਟਾ।
ਮੀਡੀਅਮ ਏਜ ਲਈ, ਲੜਕਿਆਂ ਲਈ, ਕਿਸੇ ਲਈ ਵੀ ਤੁਸੀਂ ਇਹ ਚੀਜ਼ ਖਰੀਦ ਸਕਦੇ ਹੋ। ਬਹੁਤ ਹੀ ਸੋਹਣਾ ਕਨਸੈਪਟ ਰੈਡੀ ਕੈਸ਼ ਕਰਕੇ ਆਇਆ। ਆ ਦੇਖੋ ਜੀ, ਆ ਇਹਦਾ ਦੁਪੱਟਾ ਹੈਗਾ। ਔਰ ਰੇਟ ਦੀ ਗੱਲ ਕਰੀਏ, ਇਹ ਜੀ ਜਾਮਾਵਾਦ ਬਨਾਰਸੀ ਕਹਿ ਪਿਓਰ ਦਾ ਆਪਾਂ ਨੂੰ ਬਾਰਾਂ ਬਾਰਾਂ ਤੇਰਾਂ ਤੇਰਾਂ ਹਜ਼ਾਰ ਦੀ ਰੇਂਜ 'ਚ ਦਿੱਤਾ ਜਾਂਦਾ, ਤੇ ਮੇਰੇ ਕੋਲੇ ਜੀ ਇਹ ਆਇਆ ਸਿਰਫ ਦਸ ਹਜ਼ਾਰ ਤੇ ਅੱਠ ਸੌ, ਜਿਹਦਾ ਅੱਧ ਕਰ ਲਓ ਜੀ, ਪੰਜਾਹ ਪਰਸੈਂਟ ਆਫ, ਚੁਰੰਜਾ ਸੌ, ਚੁਰੰਜਾ ਸੌ ਦੀ ਰੇਂਜ 'ਚ ਤੁਹਾਨੂੰ ਫੁੱਲ ਸੋਹਣੇ ਦੁਪੱਟੇ ਦੇ ਨਾਲ। ਆ ਦੇਖੋ ਜੀ, ਸ਼ਾਨਦਾਰ ਦੁਪੱਟਾ, ਸ਼ਾਨਦਾਰ ਸੂਟ, ਕੰਮ ਦੇਖੋ ਸਾਰਾ ਟੋਟਲੀ ਹੈਂਡ ਵਰਕ ਕੀਤਾ ਹੋਇਆ। ਸਿਰਫ ਚੁਰੰਜਾ ਸੌ ਦੀ ਰੇਂਜ 'ਚ ਮਿਲਣਾ ਹੈ। ਮਿਲਣਾ ਕਿੱਥੇ ਹੈ? ਗੋਠੀ ਵਰਲਡ ਵਾਈਡ, ਧੋਬੀ ਬਾਜ਼ਾਰ, ਬਠਿੰਡਾ ਵਾਲਿਆ।
ਉਹ ਸਾਹਿਲ ਵੀਰੇ, ਕਦੇ ਤੂੰ ਢੇਰ ਲਾਈ ਫਿਰਦਾ, ਕਦੇ ਤੂੰ ਮੋਢਿਆਂ ਸੂਟ ਚੱਕੀ ਫਿਰਦਾ, ਕਰੀ ਕੀ ਜਾਂਦਾ ਅੱਜ ਨੂੰ?
ਕਰੀ ਕੀ ਜਾਨਾ ਭਰਾਵਾ, ਮੈਂ ਲਿਆ ਰਿਹਾ ਅੱਜ ਖੁਦ ਮਾਲ ਕੱਢ ਕੱਢ ਕੇ, ਤੇ ਉਹ ਵੀ ਬਹੁਤ ਹੀ ਡਿਸਕਾਊਂਟ ਤੇ ਪੰਜਾਹ ਆਫ ਤਾਂ ਆਪਣੇ ਚੱਲਦਾ ਪਿਆ ਨਾ, ਮੈਂ ਉਦੋਂ ਵੀ ਵੱਧ ਆਫ ਵਾਲੇ ਸੂਟ ਲੈ ਕੇ ਆ ਰਿਹਾ। ਦੇਖ, ਵਿੰਟਰ ਵੇਅਰ ਦੇ ਵਿੱਚ ਜਿਹੜੇ ਮੇਰੇ ਕੋਲੇ ਸਾਢੇ ਸੱਤ ਸੱਤ ਸੌ ਵਾਲੇ ਸੂਟ ਵਿਕੇ ਆ ਨਾ ਭਾਜੀ, ਤੇਰਾਂ ਸੌ ਪੰਜਾਹ ਚ ਆ ਗਏ ਸਾਢੇ ਛੇ ਸੌ ਦੀ ਰੇਂਜ ਚ।
ਹਾਂਜੀ ਹਾਂਜੀ। ਇੰਨਾ ਰੇਟ ਘਟਾਤਾ ਵੀਰੇ ਇਹਨਾਂ ਦਾ।
ਮੈਂ ਕਿਹਾ ਆ ਦੇਖੋ ਭਾਜੀ, ਡਿਜ਼ਾਈਨ ਚੈੱਕ ਕਰੋ, ਤਮੰਨਾ ਬ੍ਰਾਂਡ ਦੇ ਸੂਟ ਹੈ। ਆ ਦਿਖਾਓ ਗੋਲੂ ਭਾਜੀ, ਖੋਲੋ ਮਾੜੇ, ਦਿਖਾਓ।
ਆ ਲਓ ਜੀ, ਆ ਲਓ।
ਆ ਸਾਰੇ ਕੱਲੇ ਕੱਲੇ ਕਰਕੇ ਦਿਖਾਓ ਪੀਸ, ਇੱਕ ਪੀਸ ਖੋਲ ਕੇ ਦਿਖਾਓ ਇਹਨਾਂ। ਆ ਦੇਖੋ ਭਾਜੀ ਪੀਸ ਖੋਲ ਰਹੇ ਨੇ, ਡਿਜ਼ਾਈਨ ਚੈੱਕ ਕਰੋ, ਕੱਪੜਾ ਚੈੱਕ ਕਰੋ। ਮੈਂ ਕਹਿੰਦਾ ਇਸ ਰੇਟ ਦੇ ਵਿੱਚ ਤੁਹਾਨੂੰ winter wear suit with shawl ਮਿਲ ਜੇ, ਜਵਾਬਦਾਰੀ ਹੈ ਜੀ। ਔਰ ਕੱਪੜਾ ਵੀ ਕਿਹੜਾ ਹੈ? ਤਮੰਨਾ ਬ੍ਰਾਂਡ ਦਾ, ਤਮੰਨਾ ਬ੍ਰਾਂਡ ਦਾ ਕੱਪੜਾ ਔਰ ਸ਼ੋਲ ਵੀ ਫੁੱਲ ਸਾਈਜ਼ ਦਾ। ਆ ਦੇਖੋ, ਐ ਨਿੱਕੇ ਨਿੱਕੇ ਸ਼ੋਲ ਨਹੀਂ ਹੈਗੇ, ਫੁੱਲ ਸਾਈਜ਼ ਦੇ, ਠੀਕ ਹੈ ਜੀ। ਔਰ ਇਹਨਾਂ ਦੀ ਕਲਰ ਡਿਜ਼ਾਈਨ ਚੈੱਕ ਕਰੋ ਜੀ। ਆ ਲਓ ਜੀ, ਕਲਰ ਡਿਜ਼ਾਈਨ ਦੇਖੋ ਜੀ। ਆ ਸਾਰੇ ਕੈਟਲੌਗ ਵਾਲੇ ਪੀਸ ਨੇ। ਜਿਹੜਾ ਲੈ ਗਿਆ ਲੈ ਗਿਆ ਵੀਰੇ, ਪਹਿਲਾਂ ਦੱਸ ਰਹੇ, ਜਿਹੜਾ ਰਹਿ ਗਿਆ ਰਹਿ ਗਿਆ। ਇਹ ਪੰਜਾਹ ਪਰਸੈਂਟ ਆਫ ਤੇ ਪਿਆ। ਦੇਖੋ ਜੀ, ਮੀਡੀਅਮ ਏਜ ਲਈ ਵਿਦ ਮਸਲੀਨ ਦੁਪੱਟਾ, ਪਸ਼ਮੀਨੇ ਦਾ ਕੱਪੜਾ, ਡਿਜੀਟਲ ਪ੍ਰਿੰਟ, ਇਹ ਮਿਲਣਾ ਜੀ ਆਪਾਂ ਨੂੰ ਤੇਈ ਤੇਈ ਸੌ ਵਾਲਾ ਸਾਢੇ ਗਿਆਰਾਂ ਸੌ ਦੀ ਰੇਂਜ 'ਚ। ਰੋਜ਼ਾਨਾ ਨਵੀਂ ਵੈਰਾਈਟੀ ਵੇਖਣੀ ਹੈ, ਨਵੇਂ ਡਿਜ਼ਾਈਨ ਵੇਖਣੇ ਹੈ, ਇੱਕ ਕੰਮ ਜ਼ਰੂਰ ਕਰ ਲਓ, ਆਪਣੇ ਪੇਜ ਨੂੰ ਕਰ ਲਓ ਫੋਲੋ, ਤੇ ਤੁਸੀਂ ਘਰ ਬੈਠੇ ਦੇਖੋ ਨਵੀਂ ਨਵੀਂ ਡਿਜ਼ਾਈਨਿੰਗ ਤੇ ਘੱਟ ਤੋਂ ਘੱਟ ਰੇਟ ਤੇ ਵਧੀਆ ਵੈਰਾਈਟੀ।
ਮੈਂ ਹੀ ਨਵੇਂ ਕੱਪੜਿਆਂ ਦੇ ਉੱਪਰ ਡਿਜ਼ਾਈਨ ਲੈ ਕੇ ਆਇਆ ਤੁਹਾਡੇ ਵਾਸਤੇ। ਚੈੱਕ ਕਰੋ ਡਿਜ਼ਾਈਨ ਕਿੰਨੇ ਪਿਆਰੇ ਪਿਆਰੇ ਆ ਚੁੱਕੇ ਆ। ਕਲਰ ਡਿਜ਼ਾਈਨ ਬਹੁਤ ਸੋਹਣੇ ਆ। ਦੇਖੋ ਜੀ, ਜਮਾ ਹੀ ਨਵੇਂ ਰੰਗ ਆ ਚੁੱਕੇ ਆ, ਡਾਰਕ ਰੰਗਾਂ ਦੇ ਵਿੱਚ ਡਿਜ਼ਾਈਨ ਆ ਗਏ ਆ। ਇੱਕ ਡਿਜ਼ਾਈਨ ਆਹ ਵਾਲਾ ਜੀ ਤੇ ਇੱਕ ਡਿਜ਼ਾਈਨ ਤੁਸੀਂ ਆ ਚੈੱਕ ਕਰੋ। ਬਹੁਤ ਹੀ ਪਿਆਰੇ ਡਿਜ਼ਾਈਨ ਆ ਗਏ ਨੇ। ਦੋ ਡਿਜ਼ਾਈਨ ਮੈਂ ਤੁਹਾਨੂੰ ਦਿਖਾਏ ਆ, ਬਾਕੀ ਸਾਹਿਲ ਭਾਜੀ ਦਿਖਾਣਗੇ। ਦਿਖਾਓ ਭਾਜੀ ਕਿਹੜੇ ਡਿਜ਼ਾਈਨ ਆ ਹੋਰ।
ਆ ਲਓ ਭਾਜੀ, ਜਿਵੇਂ ਕਹਿ ਰਹੇ ਨਵੇਂ ਨਵੇਂ ਰੰਗ ਤੇ ਨਵੇਂ ਨਵੇਂ ਡਿਜ਼ਾਈਨ, ਕੱਪੜਾ ਵੀ ਨਵਾਂ ਹੈ ਭਾਜੀ, ਕੱਪੜਾ ਵੀ ਨਵਾਂ ਹੈ।
ਹਾਂਜੀ ਹਾਂਜੀ, ਜਮਾ ਨਵੇਂ ਕੱਪੜੇ।
ਖੀਮ ਖਾਬ ਸਟੱਫ ਦੇ ਉੱਤੇ ਇਹ ਡਿਜ਼ਾਈਨਿੰਗ ਆਈ ਹੈ ਜੀ ਸਾਰੀ। ਬਹੁਤ ਸੋਹਣੇ ਸੋਹਣੇ ਇਹਦੇ ਚ ਪੀਸ ਆ ਗਏ ਆ।
ਆਹ ਦੇਖੋ ਜੀ, ਰੰਗ ਚੈੱਕ ਕਰ ਲਓ, ਕਢਾਈਆਂ।
ਆ ਲਓ ਜੀ, ਡਿਜ਼ਾਈਨ ਚੈੱਕ ਕਰ ਲਓ, ਰੰਗ ਚੈੱਕ ਕਰ ਲਓ। ਆ ਲਓ ਜੀ, ਐਨੀ ਡਿਜ਼ਾਈਨਿੰਗ।
ਵੀ ਨੈਕ ਵੀ ਹੋ ਕੇ ਆ ਗਿਆ ਭਾਜੀ, ਹਨਾ?
ਮੈਂ ਕਿਹਾ ਬਿਲਕੁਲ ਭਾਜੀ, ਬਿਲਕੁਲ ਜੀ।
ਵੀ ਨੈਕ ਵੀ ਹੋ ਕੇ ਆਇਆ ਜੀ। ਆ ਦੇਖੋ, ਪਹੁੰਚਿਆ ਤੇ ਵਰਕ ਹੈ।
ਉਹ ਭਾਜੀ ਆਹ ਦੇਖੋ ਜੀ,
ਆਹ ਦੇਖੋ ਜੀ, ਬਹੁਤ ਸੋਹਣੇ ਸੋਹਣੇ ਸੂਟ ਆ ਗਏ ਆ। ਕਿੱਥੇ ਮਿਲਨੇ ਤੁਹਾਨੂੰ ਪਤਾ ਹੀ ਹੈ, ਇੱਕੋ ਹੀ ਇੱਕ ਸ਼ੋਪ ਹੈ ਜੀ ਗੋਠੀ ਵਾਲਿਆਂ ਦੀ, ਜਿੱਥੇ ਤੁਹਾਨੂੰ ਪੰਜਾਹ ਪਰਸੈਂਟ ਆਫ ਤੇ ਸੂਟ ਮਿਲਣਗੇ ਜੀ ਆਹ ਵਾਲੇ।
ਜੇ ਤੁਸੀਂ ਵੀ ਸੋਹਣੇ ਸੋਹਣੇ ਸੂਟ ਪਾ ਕੇ ਫੋਟੋਆਂ ਖਿਚਾਉਣਾ ਚਾਹੁੰਦੇ ਹੋ ਤਾਂ ਉਹ ਸੂਟ ਤੁਹਾਨੂੰ ਮਿਲਣਗੇ ਗੋਠੀ ਵਾਲਿਆਂ ਦੇ। ਆਹ ਚੈੱਕ ਕਰੋ ਜੀ, ਫੋਟੋ ਵਾਲਾ ਸੂਟ ਆਇਆ ਮੇਰੇ ਕੋਲ, ਬਹੁਤ ਹੀ ਪਿਆਰਾ ਹੈਂਡ ਵਰਕ ਹੋਇਆ ਹੋਇਆ ਹੈ ਤੇ ਸਭ ਤੋਂ ਵੱਡੀ ਗੱਲ ਪੰਜਾਹ ਪਰਸੈਂਟ ਆਫ ਤੇ ਮਿਲ ਜਾਣੇ ਆ ਜੀ। ਆਹ ਚੈੱਕ ਕਰੋ ਕਿੰਨਾ ਸੋਹਣਾ ਸੂਟ ਹੈ ਜੀ, ਹੈਂਡ ਵਰਕ ਹੋਇਆ ਹੋਇਆ, ਬਹੁਤ ਹੀ ਪਿਆਰਾ ਕੰਮ ਹੈ। ਜਿਹੜਾ ਕੱਪੜਾ ਜਮਾ ਨਿਊ ਹੈ ਜੀ, ਬਹੁਤ ਹੀ ਸੋਹਣੇ ਸੂਟ ਆ ਗਏ ਆ ਫੋਟੋਆਂ ਵਾਲੇ ਸਾਡੇ ਕੋਲ, ਪੰਜਾਹ ਆਫ ਤੇ ਮਿਲਣਗੇ। ਸਭ ਤੋਂ ਵੱਡੀ ਗੱਲ ਕੀ ਹੈ, ਪੰਜਾਹ ਆਫ ਤੇ ਮਿਲਣਗੇ। ਤੇ ਜਿਹੜੇ ਇਹਦੇ ਕਲਰ ਹੈ ਨਾ ਜੀ, ਕਲਰ ਵੀ ਚੈੱਕ ਕਰ ਲਓ, ਕਲਰ ਬਹੁਤ ਹੀ ਨਵੇਂ ਕਲਰ ਆਏ ਆ, ਜਮਾ ਅਲੱਗ ਹਟ ਕੇ ਨਿਊ ਰੰਗ ਆ ਚੁੱਕੇ ਆ। ਚੈੱਕ ਕਰ ਲਓ, ਚਾਰ ਕਲਰਾਂ ਦੇ ਵਿੱਚ ਆਇਆ ਸੈੱਟ ਇਹ। ਤੇ ਸਾਡੇ ਕੋਲ ਤੁਹਾਨੂੰ ਪਤਾ ਕਿੰਨੇ ਦਾ ਮਿਲਣਾ ਜੀ? ਸਿਰਫ ਚੁਤਾਲੀ ਸੌ ਦੀ ਰੇਂਜ 'ਚ ਮਿਲ ਜਾਣਾ ਜੀ। ਅਠਾਸੀ ਸੌ ਵਾਲਾ ਸੂਟ ਹੈ, ਬਹੁਤ ਹੀ ਪਿਆਰਾ, ਫੋਟੋਆਂ ਵਾਲੇ ਬਹੁਤ ਸੋਹਣੇ ਸੋਹਣੇ ਸੂਟ ਇਸ। ਲੋ ਜੀ, ਕਲਰ ਆ ਵੀ ਬਹੁਤ ਪਿਆਰਾ ਆਇਆ, ਚੈੱਕ ਕਰ ਲਓ। ਉਹਦਾ ਹੀ ਦੂਸਰਾ ਕਲਰ ਇਹ ਵੀ ਹੈ, ਨਵਾਂ ਜਿਹਾ ਰੰਗ ਹੈ। ਜਿਵੇਂ ਕਿ ਮੈਂ ਤੁਹਾਨੂੰ ਦੱਸਦਾ, ਪੌਂਚਿਆਂ ਤੇ ਵੀ ਵਰਕ ਆਊਗਾ ਤੇ ਹਲਕਾ ਹਲਕਾ ਤੇ ਹਲਕਾ ਹਲਕਾ ਪੌਂਚਿਆਂ ਤੇ ਤੇ ਆ ਬਾਜੂ ਤੇ ਵਰਕ ਆ ਜਾਊਗਾ। ਤੇ ਫੋਟੋ ਵਾਲਾ ਸੂਟ ਹੈ ਜੀ, ਇਸ ਤਰ੍ਹਾਂ ਬਣਨਾ ਹੈ, ਬਹੁਤ ਹੀ ਸੋਹਣਾ ਸੂਟ ਹੈ ਜੀ। ਹਾਂਜੀ, ਪੰਜਾਹ ਪਰਸੈਂਟ ਆਫ ਤੇ ਅੱਜ ਦੇ ਜਿਹੜੇ ਡਿਜ਼ਾਈਨ ਹੈ ਉਹ ਤੁਹਾਡੇ ਸਾਹਮਣੇ ਵੀਡੀਓ ਦੇ ਵਿੱਚ ਮੈਂ ਦਿਖਾਉਣ ਜਾ ਰਿਹਾ, ਚੈੱਕ ਕਰ ਲਓ ਜੀ। ਆ ਦੇਖੋ, ਵੀ ਨੈਕ ਵਾਲੇ ਸਟਾਈਲ ਆਏ ਆ। ਆ ਦੇਖੋ ਅੱਜ ਦੇ ਨਵੇਂ ਕਲਰ। ਕਿਉਂ ਭਾਜੀ, ਨਿਊ ਕਲਰ ਆਏ ਆ ਅੱਜ ਦੇ ਸਾਰੇ? ਇਹ ਸਾਰੇ ਨਵੇਂ ਕਲਰ ਆਏ ਜੀ, ਦੇਖੋ ਚੈੱਕ ਕਰੋ। ਜਸਲ ਭਾਜੀ, ਆ ਨਵੇਂ ਕਲਰ ਆਏ ਸਾਰੇ।
ਹਾਂਜੀ ਹਾਂਜੀ ਸਾਰੇ ਨਵੇਂ ਆਏ ਭਾਜੀ, ਹੁਣੇ ਆਏ ਜਸਟ ਹੁਣੇ।
ਆ ਦੇਖੋ ਜੀ, ਵੀ ਨੈਕ ਸਟਾਈਲ ਆ, ਮਾੜਾ ਨਿਗਾਹ ਕਰਾ ਦਿਓ ਵੀਡੀਓ ਵਿੱਚ।
ਬਲੈਕ, ਸਪੈਸ਼ਲ ਬਲੈਕ।
ਸਪੈਸ਼ਲ ਬਲੈਕ। ਆ ਦੇਖੋ ਜੀ, ਸਾਰੇ ਪੰਜਾਹ ਆਫ ਤੇ ਮਿਲ ਜਾਣੇ ਤੁਹਾਨੂੰ।
ਦੇਖੋ
ਕਲਰ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ,
ਦੇਖੋ ਰੰਗ ਦੇਖੋ ਤੁਸੀਂ, ਨਵੇਂ ਨਵੇਂ ਰੰਗ ਹੈ। ਇੰਗਲਿਸ਼ ਕਲਰ ਹੈ, ਡਾਰਕ ਹੈ, ਲਾਈਟ ਹੈ, ਸਾਰੇ ਕਲਰ ਹੈ।
ਸਾਰੇ ਕਲਰ ਮਿਲ ਜਾਣੇ ਜੀ ਗੋਠੀ ਵਾਲਿਆਂ ਦੇ। ਆ ਦੇਖੋ, ਵੀ ਨੈਕ ਸਟਾਈਲ ਦੇ ਵਿੱਚ ਇੰਨੇ ਕਲਰ ਆ ਚੁੱਕੇ ਆ।
ਹੋਰ ਦੁਕਾਨਾਂ ਦੇ ਸਿਰਫ ਤਿੰਨ ਆਣਗੇ, ਚਾਰ ਆਣਗੇ, ਵੀਹ ਰੰਗ ਪਏ ਘੱਟੋ ਘੱਟ ਜੀ ਆਪਣੇ ਕੋਲੇ।
ਜਮਾ ਸਹੀ ਗੱਲ ਹੈ ਜੀ, ਵੀਹ ਕਲਰ ਕਿਤੇ ਨਹੀਂ ਮਿਲਦੇ, ਸਿਰਫ ਗੋਠੀ ਵਾਲੇ ਦੇ ਮਿਲਣਗੇ। ਤੇ ਆਹ ਦੇਖੋ ਜੀ, ਆਪਣਾ ਸੁਪਰ ਹਿੱਟ ਡਿਜ਼ਾਈਨ।
ਹਾਂਜੀ,
ਭਾਜੀ, ਕਿਹੜਾ ਡਿਜ਼ਾਈਨ ਹੈ ਇਹ?
ਫਰਕਾਬਾਦੀ ਸਰ,
ਫਰਕਾਬਾਦੀ, ਪੂਰਾ ਹੈਵੀ ਦੁਪੱਟਾ ਤੇ ਰੰਗ ਤੁਸੀਂ ਚੈੱਕ ਕਰ ਲਓ, ਮਹਿਰੂਨ, ਔਰੇਂਜ, ਰੈੱਡ, ਮਜੰਟਾ, ਸਾਰੇ ਕਲਰ ਮਿਲ ਜਾਣੇ ਜੀ ਇਹਦੇ ਵਿੱਚ।
ਸਪੈਸ਼ਲ ਨੰਦਾ ਵਾਲਾ ਸੂਟ ਹੈ ਬਾਈ ਜੀ ਇਹ, ਸਪੈਸ਼ਲ ਨੰਦਾ ਵਾਲਾ ਵੀਰ ਜੀ ਸੂਟ ਹੈ ਇਹ।
ਸਪੈਸ਼ਲ ਨੰਦਾਂ ਵਾਲਾ ਸੂਟ ਹੈ ਜਿਵੇਂ ਕਿ
ਹਾਂਜੀ।
ਆਜੋ। ਆ ਦੇਖੋ, ਮੁੰਡੇ ਰੇਟ ਲਾਈ ਜਾਂਦੇ ਆ, ਸਵੇਰ ਦਾ ਟਾਈਮ ਹੈ, ਚੈੱਕ ਕਰ ਲਓ ਡਿਜ਼ਾਈਨ। ਡਿਜ਼ਾਈਨ ਦਿਖਾ ਦਿਓ ਭਾਜੀ, ਸਾਰੇ ਨਵੇਂ ਡਿਜ਼ਾਈਨ ਆਏ ਆ, ਪੰਜਾਹ ਪਰਸੈਂਟ ਆਫ ਤੇ ਮਿਲਨੇ ਆ। ਸਾਰੀ ਡਿਜ਼ਾਈਨਿੰਗ ਕੱਪੜੇ ਨਵੇਂ ਆ, ਆ ਚੈੱਕ ਕਰ ਲਓ। ਆ ਦੇਖੋ ਵੀ ਨੈਕ ਹੈ।
ਰੇਟ ਰੇਟ ਲੱਗਣਾ ਜੀ ਇਹਨਾਂ ਦਾ।
ਭਾਜੀ, ਰੇਟ ਕੋਈ ਨਹੀਂ, ਆਪਾਂ ਵੀਡੀਓ 'ਚ ਦਿਖਾ ਦਾਂਗੇ ਬਾਅਦ ਚ। ਰੇਟ ਜਿਹੜਾ ਹੈਗਾ ਰੇਟ ਉਹੀ ਲੱਗਣਾ ਭੈਣਾਂ ਨੂੰ, ਰੇਟ ਕੋਈ ਗਲਤ ਨਹੀਂ ਲੱਗਣਾ, ਕਿਉਂਕਿ ਗੋਠੀ ਵਾਲਾ ਹੀ ਸ਼ੋਪ ਹੈ, ਪੰਜਾਹ ਪਰਸੈਂਟ ਆਫ ਤੇ ਮਿਲਦੇ ਜੀ ਇੱਥੇ।